ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਜਿਹਾ ਨੁਕਤਾ ਲੈ ਕੇ ਆਈ ਹਾਂ, ਜਿੰਨਾ ਭੈਣ ਭਰਾਵਾਂ ਨੂੰ ਬਵਾਸੀਰ ਦੀ ਪ੍ਰੋਬਲਮ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਇੱਕ ਤਾਂ ਹਰੜ ਦਾ ਚੂਰਨ ਲੈਣਾ, ਇੱਕ ਤਿਰਫਲਾ ਦਾ ਚੂਰਨ ਲੈਣਾ। ਦੋਨਾਂ ਚੋਂ ਇੱਕ ਲੈ ਸਕਦੇ ਹਾਂ। ਜੇ ਅਗਰ ਹਰੜ ਦਾ ਲੈਂਦੇ ਹਾਂ ਤਾਂ ਸਭ ਤੋਂ ਵਧੀਆ ਗੱਲ ਆ, ਤੇ ਤਿਰਫਲਾ ਦਾ ਚੂਰਨ ਵੀ ਲੈ ਸਕਦੇ ਹਾਂ। ਇਹਦੇ ਵਿੱਚ ਆਪਾਂ ਨੇ ਇਹ ਕਿਵੇਂ ਲੈਣਾ? ਇਹ ਆਪਾਂ ਨੇ ਰੋਟੀ ਤੋਂ ਅੱਧਾ ਘੰਟਾ ਬਾਅਦ ਕੋਸੇ ਪਾਣੀ ਨਾਲ ਲੈਣਾ, ਸਵੇਰੇ ਸ਼ਾਮ ਤਿੰਨ ਟਾਈਮ ਵਰਤੋਂ ਕਰ ਸਕਦੇ ਹਾਂ ਤਾਂ ਇਸ ਤੋਂ ਵੀ ਵਧੀਆ, ਦੋ ਟਾਈਮ ਵਰਤੋਂ ਕਰ ਸਕਦੇ ਹਾਂ ਤਾਂ ਸਭ ਤੋਂ ਵਧੀਆ। ਤੇ ਇਹਦੇ ਵਿੱਚ ਇੱਕ ਆਪਾਂ ਨੇ ਅਜਮੈਣ ਦੀ ਵਰਤੋਂ ਕਰਨੀ ਆ। ਅਜਮੈਣ ਦੀ ਵਰਤੋਂ ਆਪਾਂ ਨੇ ਦਾਲ 'ਚ ਪਾਉਣੀ ਆ, ਚਟਣੀ ਰਗੜਨੀ ਆ ਉਹ 'ਚ ਪਾਉਣੀ ਆ, ਪਰਾਂਠਿਆਂ 'ਚ ਵਰਤੋਂ ਕਰਨੀ ਆ। ਜਿਨ੍ਹਾਂ ਨੂੰ ਬਵਾਸੀਰ ਆ, ਉਹ ਇਹਨਾਂ ਤਿੰਨ ਚੀਜ਼ਾਂ ਦੀ ਵਰਤੋਂ ਕਰਕੇ ਦੇਖਣ, ਇਹਦੇ ਨਾਲ ਤੁਹਾਨੂੰ ਛੇਤੀ ਹੀ ਲਾਭ ਮਿਲੂਗਾ। ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਆ, ਉਹ ਲੰਬੇ ਸਮੇਂ ਤੋਂ 2-3 ਮਹੀਨੇ ਵੀ ਇਹਦਾ ਪ੍ਰਯੋਗ ਕਰ ਸਕਦੇ ਨੇ। ਇਹਦੇ ਨਾਲ ਤੁਹਾਨੂੰ ਬਵਾਸੀਰ ਤੋਂ ਸਦਾ ਵਾਸਤੇ ਛੁਟਕਾਰਾ ਮਿਲ ਜੂਗਾ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।